ਅੱਜ ਨਾ ਜਿਹੜਾ ਪੰਜਾਬ ਵਿੱਚ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ punjab sarkar ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਸੇ ਤਹਿਤ 'ਚ ਅੱਜ ਮਾਨਯੋਗ ਸ਼੍ਰੀਮਤੀ ਸ਼ਸ਼ੀਪੁਰਾ ਦਿਵੇਦੀ IPS, special DGP railway Punjab Patiala ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਅਮਰਪ੍ਰੀਤ ਸਿੰਘ ਘੁੰਮਣ PPS AIG GRP Patiala Punjab ਅਤੇ ਗੁਰਦੀਪ ਸਿੰਘ ਮੇਰੇ ਵੱਲੋਂ ਉਪ ਕਪਤਾਨ police GRP Patiala Punjab ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਡੇ ਸੀਏ ਇੰਚਾਰਜ ਰਾਜਪੁਰਾ ਜਤਿੰਦਰ ਸਿੰਘ GRP Punjab ਸਮੇਤ ਸਟਾਫ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈਗੀ ਆ ਰੇਲ ਗੱਡੀਆਂ ਤੇ ਮੁਸਾਫਰਾਂ ਦੀ ਜੋ ਅੱਜ ਕੱਲ੍ਹ ਦੇ ਮਾਹੌਲ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਸੀ, ਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ 2 20 11 25 ਨੂੰ ਰੇਲਵੇ ਸਟੇਸ਼ਨ ਰਾਜਪੁਰਾ ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪ੍ਰਮੋਦ ਸਿੰਘ ਪੁੱਤਰ ਜੈਨਾਥ ਸਿੰਘ ਪੁੱਤਰ ਲੇਟ ਸੀਤਾਰਾਮ ਸਿੰਘ ਵਾਸੀ ਨਿਊ ਰੇਸ਼ਮ ਮਿੱਲ, ਥਾਣਾ ਮਲਗੜਾ, ਜ਼ਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼ ਪਾਸੋਂ ਜਿਹੜੀ ਕਰੀਬ 51,000 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 49 ਮਿਤੀ 20/11/25 ਅਧੀਨ ਧਾਰਾ 22 85 NDPS act ਥਾਣਾ GRP Patiala ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਨਾਲ ਸੀ ਜੀ?
ਨਹੀਂ, ਇਹ ਹਜੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਜਿਸ ਵੇਲੇ ਅਰੈਸਟ ਕੀਤਾ, ਇੱਥੋਂ ਇਕੱਲਾ ਹੀ ਸੀ।
ਇਸ ਦੇ ਪਹਿਲਾਂ ਵੀ ਕੋਈ ਪਰਚਾ ਜੀ?
ਨਹੀਂ, ਹਜੇ ਤੱਕ ਤਾਂ ਕੋਈ, ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਹਜੇ ਤੱਕ ਤਾਂ ਆਇਆ ਨਹੀਂ ਤਫਤੀਸ਼ 'ਚ, ਤੇ ਬਾਕੀ ਜਿਵੇਂ ਤਫਤੀਸ਼ ਅੱਗੇ ਜਾਰੀ ਹੈ ਸਾਡੀ, ਤੇ ਜੋ ਵੀ ਅੱਗੇ ਹੋਊਗਾ ਫਿਰ ਉਸ ਟਾਈਮ ਤੁਹਾਨੂੰ ਇਨਫੋਰਮ ਕਰ
ਸਰ, ਸਪਲਾਈ ਦਾ ਪਤਾ ਲੱਗਿਆ ਜੀ ਕਿੱਥੇ ਅੱਗੇ ਕਰਨੀ ਸੀ?
ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਤੇ ਅੱਗੇ?
ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊਗੀ।
ਗੋਲੀਆਂ ਕਿਹੜੀਆਂ ਸੀ, ਕਿਹੜੀਆਂ?
ਕਿਹੜੀ?
ਲੋਮੋਟਲ ਹੈ ਜੀ, ਸਾਲਟ ਜਿਹੜਾ ਹੈਗਾ ਨਾ।
ਕੀ ਲੱਗਦਾ ਸਰ, ਨਸ਼ਾ ਤਸਕਰ ਜਿਹੜਾ ਹੁਣ ਰੇਲ ਵਿੱਚ ਸਪਲਾਈ ਕਰਨ ਲੱਗ ਪਏ?
ਦੇਖੋ ਜੀ, ਸਾਡੇ ਵੱਲੋਂ ਲਗਾਤਾਰ ਸਾਡੇ DGP ਸਾਹਿਬ ਵੱਲੋਂ ਹਦਾਇਤਾਂ ਸਾਨੂੰ, ਅਸੀਂ ਲਗਾਤਾਰ ਰੂਟੀਨ ਚ ਅਸੀਂ ਸਾਡੀ ਚੈਕਿੰਗ ਪਹਿਲਾਂ ਤੋਂ ਰਹਿੰਦੇ ਕਰਦੇ ਰਹਿੰਦੇ ਹਾਂ।
ਤੁਹਾਡੇ ਵੱਲੋਂ ਕਿੱਦਾਂ ਦੀ ਰਹੇਗੀ ਅੱਗੇ ਵੀ?
ਅਸੀਂ ਵੇਲੇ ਕੁ ਵੇਲੇ ਸੇ ਰੂਟੀਨ ਸਾਡੀ ਚੈਕਿੰਗ ਹੁੰਦੀ ਰਹਿੰਦੀ ਹੈ। ਔਰ ਜਦੋਂ ਦਾ ਦਿੱਲੀ ਬਲਾਸਟ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਵੀ ਆਪਦੀ ਜਿਹੜੀ ਚੈਕਿੰਗ ਹੈ ਬੜੀ ਇੰਟੈਂਸਿਵ ਤਰੀਕੇ ਨਾਲ ਕਰ ਰਹੇ ਹਾਂ।
ਇਹ ਇਕੱਲਾ ਹੀ ਕਰਦਾ ਸੀ, ਕੋਈ ਟੀਮ ਵਰਕ ਹੈ ਇਹਨਾਂ ਦਾ ਜੀ?
ਉਹ ਮੈਂ ਉਹੀ ਗੱਲ ਕਰਦਾ, ਉਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਮੁੱਢਲੀ ਤਫਤੀਸ਼ ਦੀ ਕਰ ਰਹੇ ਹਾਂ। ਜਿਵੇਂ ਤਫਤੀਸ਼ ਹੋਊਗਾ, ਅੱਗੇ ਫਰਦਰ ਕੋਈ ਆਊਗਾ, ਤੁਹਾਨੂੰ ਉਸ ਹਿਸਾਬ ਨਾਲ ਅੱਗੇ ਅਸੀਂ ਇੰਟੀਮੇਟ ਕਰ
ਸਰ, ਇੱਕ ਦਿੱਲੀ ਤੋਂ ਜਿਹੜਾ ਸਮਾਨ ਆਉਂਦਾ ਜੀ ਰਾਜਪੁਰੇ ਦਾ, ਬਹੁਤ ਜ਼ਿਆਦਾ ਸਮਾਨ ਆਉਂਦਾ ਹੈ, ਉਹਦੀ ਕੋਈ ਚੈਕਿੰਗ ਨਹੀਂ ਉੱਥੇ ਹੁੰਦੀ ਜੀ, ਉਸ ਬਾਰੇ ਕੀ ਕਹਿਣਾ?
ਨਹੀਂ, ਅਸੀਂ ਫਿਰ ਰੂਟੀਨ ਚ ਰੂਟੀਨ ਬਕਾਇਦਾ ਹੀ ਚੈਕਿੰਗ ਕਰ ਰਹੇ ਹਾਂ ਜੀ ਬਕਾਇਦਾ, ਠੀਕ ਹੈ। ਜੋ ਵੀ ਕੋਈ ਆਊਗੀ, ਜੋ ਕੋਈ ਇਨਫੋਰਮੇਸ਼ਨ ਸਾਨੂੰ ਰਿਗਾਰਡਿੰਗ ਉਸ ਹਿਸਾਬ ਨਾਲ ਕਾਰਵਾਈ ਚ ਮੰਨ ਲਿਆਂਦੀ ਜਾਊ। ਅੱਜ ਨਾਲ ਜਿਹੜਾ ਪੰਜਾਬ ਵਿੱਚ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ punjab sarkar ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਸੇ ਤਹਿਤ 'ਚ ਅੱਜ ਮਾਨਯੋਗ ਸ਼੍ਰੀਮਤੀ ਸ਼ਸ਼ੀਪੁਰਾ ਦਿਵੇਦੀ IPS, special DGP railway Punjab Patiala ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ Shri Amarpreet Singh Ghuman, PPS AIG GRP Patiala Punjab ਅਤੇ ਗੁਰਦੀਪ ਸਿੰਘ ਮੇਰੇ ਵੱਲੋਂ ਉਪ ਕਪਤਾਨ ਪੁਲਿਸ GRP Patiala Punjab ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਡੇ CA incharge Rajpura Jatinder Singh GRP Punjab ਸਮੇਤ ਸਟਾਫ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈਗੀ ਆ ਰੇਲ ਗੱਡੀਆਂ ਤੇ ਮੁਸਾਫਰਾਂ ਦੀ ਜੋ ਅੱਜ ਕੱਲ੍ਹ ਦੇ ਮਾਹੌਲ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਸੀ, ਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ 2/20/11/25 ਨੂੰ ਰੇਲਵੇ ਸਟੇਸ਼ਨ ਰਾਜਪੁਰਾ ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪ੍ਰਮੋਦ ਸਿੰਘ ਪੁੱਤਰ ਜੈਨਾਥ ਸਿੰਘ ਪੁੱਤਰ ਲੇਟ ਸੀਤਾਰਾਮ ਸਿੰਘ ਵਾਸੀ ਨਿਊ ਰੇਸ਼ਮ ਮਿੱਲ, ਥਾਣਾ ਮਲਗੜਾ, ਜ਼ਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼ ਪਾਸੋਂ ਜਿਹੜੀ ਕਰੀਬ 51,000 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 49 ਮਿਤੀ 20/11/25 ਅਧੀਨ ਧਾਰਾ 22/85 NDPS act ਥਾਣਾ GRP Patiala ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਨਾਲ ਸੀ ਜੀ?
ਨਹੀਂ, ਇਹ ਹਜੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਜਿਸ ਵੇਲੇ ਅਰੈਸਟ ਕੀਤਾ ਇੱਥੋਂ ਇਕੱਲਾ ਹੀ ਸੀ।
ਇਸ ਦੇ ਪਹਿਲਾਂ ਵੀ ਕੋਈ ਪਰਚਾ ਜੀ?
ਨਹੀਂ, ਹਜੇ ਤੱਕ ਤਾਂ ਕੋਈ ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਹਜੇ ਤੱਕ ਤਾਂ ਆਇਆ ਨਹੀਂ ਤਫਤੀਸ਼ 'ਚ, ਤੇ ਬਾਕੀ ਜਿਵੇਂ ਤਫਤੀਸ਼ ਅੱਗੇ ਜਾਰੀ ਹੈ ਸਾਡੀ, ਤੇ ਜੋ ਵੀ ਅੱਗੇ ਹੋਊਗਾ ਫਿਰ ਉਸ ਟਾਈਮ ਤੁਹਾਨੂੰ ਇਨਫੋਰਮ ਕਰ
ਸਪਲਾਈ ਦਾ ਪਤਾ ਲੱਗਿਆ ਜੀ ਕਿੱਥੇ ਅੱਗੇ ਕਰਨੀ ਸੀ?
ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਤੇ ਅੱਗੇ?
ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊਗੀ।
ਗੋਲੀਆਂ ਕਿਹੜੀਆਂ ਸੀ, ਕਿਹੜੀਆਂ?
ਕਿਹੜੀ?
ਲੋਮੋਟਲ ਹੈ ਜੀ, ਸਾਲਟ ਜਿਹੜਾ ਹੈਗਾ ਨਾ।
ਕੀ ਲੱਗਦਾ ਸਰ, ਨਸ਼ਾ ਤਸਕਰ ਜਿਹੜਾ ਹੁਣ ਰੇਲ ਵਿੱਚ ਸਪਲਾਈ ਕਰਨ ਲੱਗ ਪਏ?
ਦੇਖੋ ਜੀ, ਸਾਡੇ ਵੱਲੋਂ ਲਗਾਤਾਰ ਸਾਡੇ DGP ਸਾਹਿਬ ਵੱਲੋਂ ਹਦਾਇਤਾਂ ਸਾਨੂੰ, ਅਸੀਂ ਲਗਾਤਾਰ ਰੂਟੀਨ 'ਚ ਅਸੀਂ ਸਾਡੀ ਚੈਕਿੰਗ ਪਹਿਲਾਂ ਤੋਂ ਰਹਿੰਦੇ ਕਰਦੇ ਰਹਿੰਦੇ ਹਾਂ।
ਤੁਹਾਡੇ ਵੱਲੋਂ ਕਿੱਦਾਂ ਦੀ ਰਹੇਗੀ ਅੱਗੇ ਵੀ?
ਅਸੀਂ ਵੇਲੇ ਕੁ ਵੇਲੇ ਸੇ ਰੂਟੀਨ ਸਾਡੀ ਚੈਕਿੰਗ ਹੁੰਦੀ ਰਹਿੰਦੀ ਹੈ। ਔਰ ਜਦੋਂ ਦਾ ਦਿੱਲੀ ਬਲਾਸਟ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਵੀ ਆਪਦੀ ਜਿਹੜੀ ਚੈਕਿੰਗ ਹੈ ਬੜੀ ਇੰਟੈਂਸਿਵ ਤਰੀਕੇ ਨਾਲ ਕਰ ਰਹੇ ਹਾਂ।
ਇਹ ਇਕੱਲਾ ਹੀ ਕਰਦਾ ਸੀ, ਕੋਈ ਟੀਮ ਵਰਕ ਹੈ ਇਹਨਾਂ ਦਾ ਜੀ?
ਉਹ ਮੈਂ ਉਹੀ ਗੱਲ ਕਰਦਾ, ਉਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਮੁੱਢਲੀ ਤਫਤੀਸ਼ ਦੀ ਕਰ ਰਹੇ ਹਾਂ। ਜਿਵੇਂ ਤਫਤੀਸ਼ ਹੋਊਗਾ, ਅੱਗੇ ਫਰਦਰ ਕੋਈ ਆਊਗਾ, ਤੁਹਾਨੂੰ ਉਸ ਹਿਸਾਬ ਨਾਲ ਅੱਗੇ ਅਸੀਂ ਇੰਟੀਮੇਟ ਕਰ
ਸਰ, ਇੱਕ ਦਿੱਲੀ ਤੋਂ ਜਿਹੜਾ ਸਮਾਨ ਆਉਂਦਾ ਜੀ ਰਾਜਪੁਰੇ ਦਾ, ਬਹੁਤ ਜ਼ਿਆਦਾ ਸਮਾਨ ਆਉਂਦਾ ਹੈ, ਉਹਦੀ ਕੋਈ ਚੈਕਿੰਗ ਨਹੀਂ ਉੱਥੇ ਹੁੰਦੀ ਜੀ, ਉਸ ਬਾਰੇ ਕੀ ਕਹਿਣਾ?
ਜੀ, ਨਹੀਂ, ਅਸੀਂ ਫਿਰ ਰੂਟੀਨ ਚ ਰੂਟੀਨ ਬਕਾਇਦਾ ਹੀ ਚੈਕਿੰਗ ਕਰ ਰਹੇ ਹਾਂ ਜੀ ਬਕਾਇਦਾ, ਠੀਕ ਹੈ। ਜੋ ਵੀ ਕੋਈ ਆਊਗੀ, ਜੋ ਕੋਈ ਇਨਫੋਰਮੇਸ਼ਨ ਸਾਨੂੰ ਰਿਗਾਰਡਿੰਗ ਉਸ ਹਿਸਾਬ ਨਾਲ ਕਾਰਵਾਈ ਚ ਮੰਨ ਲਿਆਂਦੀ ਜਾਊ।